ਦਲਜੀਤ ਸਿੰਘ ਜੀ, ਜਦੋਂ ਤੋਂ ਖਬਰ ਸਾਹਮਣੇ ਆਈ ਹੈ ਕਿ ਇੱਕ ਪ੍ਰਵਾਸੀ ਦੇ ਵੱਲੋਂ ਇੱਕ ਬੱਚੇ ਦੇ ਨਾਲ ਜੋ ਕੁਕਰਮ ਕੀਤਾ ਗਿਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਮਾਹੌਲ ਬਣ ਗਿਆ ਹੈ। ਉਹਨਾਂ ਦੇ ਖਿਲਾਫ ਲੋਕ ਉਤਰ ਕੇ ਆਏ ਨੇ, ਵਿਰੋਧ ਕਰ ਰਹੇ ਨੇ ਕਿ ਅਜਿਹੇ ਲੋਕ ਜੋ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਇਹਨਾਂ ਦੇ ਲਈ ਕੋਈ ਪੱਕਾ ਹੱਲ ਕੱਢਿਆ ਜਾਵੇ। ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਕਹਿ ਲਓ ਕਿ ਲੀਡਰ, ਕਿਸਾਨ ਲੀਡਰਾਂ ਵੱਲੋਂ, ਕੋਈ ਹੋਰ ਕਹਿ ਲਓ ਕਿ ਇਹੋ ਜਿਹੇ ਸਮਾਜਿਕ ਜੋ ਵਰਕਰ ਨੇ ਜੋ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਵੀ ਅਜਿਹੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕਈ ਕਹਿ ਲਓ ਇਸ਼ੂ ਪੰਜਾਬ ਦੇ ਵਿੱਚ ਖੜੇ ਹੋ ਰਹੇ ਨੇ। ਆਪਸੀ ਕਲੈਸ਼ ਜੋ ਹੈ ਪੰਜਾਬ 'ਚ ਖੜਾ ਹੋ ਰਿਹਾ ਹੈ, ਕਈ ਤਰ੍ਹਾਂ ਇੱਕ ਦੂਜੇ ਦੇ ਆਹਮਣੇ ਸਾਹਮਣੇ ਹੋ ਰਹੀਆਂ ਨੇ। ਕੁਝ ਲੋਕ ਕਹਿ ਰਹੇ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਕੱਢਿਆ ਜਾਵੇ ਤੇ ਕੁਝ ਲੋਕ ਦਾਅਵੇ ਕਰ ਰਹੇ ਨੇ ਕਿ ਅਜਿਹਾ ਨਾ ਕੀਤਾ ਜਾਵੇ। ਇੱਥੇ ਤੱਕ ਕਿ ਕੁਝ ਕਿਸਾਨ ਲੀਡਰਾਂ ਵੱਲੋਂ ਇੱਥੇ ਵੀ ਕਿਹਾ ਗਿਆ ਕਿ ਜੋ ਪੰਜ ਪਿਆਰੇ ਸੀਗੇ, ਉਹਨਾਂ ਵਿੱਚੋਂ ਵੀ ਜੋ ਚਾਰ ਪੰਜ ਪਿਆਰੇ ਸੀਗੇ ਉਹ ਪ੍ਰਵਾਸੀ ਸੀਗੇ। ਕਿਵੇਂ ਦੇਖਦੇ ਹੋ ਸਾਰਾ ਮਾਹੌਲ ਬਣ ਗਿਆ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਇਸ ਨੂੰ?
ਹਾਂਜੀ, ਬਿਲਕੁਲ ਬਿਲਕੁਲ, ਇਹ ਮਸਲਾ ਜਿਹੜਾ ਹੈਗਾ ਉਹ ਚੱਲਦਾ ਪਿਆ ਤੇ ਜਿਵੇਂ ਤੁਸੀਂ ਕਿਹਾ ਕਿ ਕੁਝ ਕਿਸਾਨੀ ਲੀਡਰਾਂ ਦਾ ਜਿਹੜਾ ਇਹ ਕਹਿਣਾ ਹੈ ਕਿ ਚਾਰ ਜਿਹੜੇ ਪਿਆਰੇ ਹੋਏ ਨੇ, ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਜਿਹੜੇ ਨੇ ਉਹ ਪਟਨਾ ਸਾਹਿਬ ਬਿਹਾਰ ਤੋਂ ਸੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਬਿਆਨਬਾਜ਼ੀਆਂ ਇਹਨਾਂ ਵੱਲੋਂ ਕਰਕੇ ਤੇ ਆਪਸੀ ਰਫੜ ਜਿਹੜਾ ਹੈ ਪੰਜਾਬ ਦੇ ਵਿੱਚ ਪਾਇਆ ਜਾ ਰਿਹਾ, ਜਿਹਦਾ ਸਿੱਖ ਪੰਥ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਸਿੱਖ ਸ਼ਖਸੀਅਤਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਸੋ ਇਹ ਕਿਸਾਨੀ ਲੀਡਰ ਘੱਟ ਤੇ ਕਾਮਰੇਡ ਲੀਡਰ ਜਿਹੜੇ ਨੇ ਉਹ ਜ਼ਿਆਦਾ ਦੇਖੇ ਗਏ ਨੇ, ਮਹਿਸੂਸ ਕੀਤੇ ਗਏ ਨੇ, ਜੋ ਇਹਨਾਂ ਦਾ ਜੋ ਇਹਨਾਂ ਦੀ ਕਾਰਗੁਜ਼ਾਰੀ ਕਿਸਾਨੀ ਸੰਘਰਸ਼ ਵੇਲੇ ਰਹੀ ਹੈ ਜਾਂ ਉਸ ਤੋਂ ਬਾਅਦ ਰਹੀ ਹੈ। ਜੇ ਹੁਣ ਵੀ ਬਿਆਨਾਂ ਦੀ ਗੱਲ ਕਰ ਲਓ ਤਾਂ ਇਸ ਤਰ੍ਹਾਂ ਦੇ ਬਿਆਨ ਇਹਨਾਂ ਦੇ ਲਗਾਤਾਰ ਆ ਰਹੇ ਨੇ। ਸੋ ਕਾਮਰੇਡ ਦੀ ਪਰਿਭਾਸ਼ਾ ਜਿਹੜੀ ਹੈ ਉਹ ਇੱਕ ਹੋਰ ਵੀ ਬਣਦੀ ਹੈ ਸਾਡੇ ਹਿਸਾਬ ਦੇ ਨਾਲ। ਕਾਮਰੇਡ ਦੀ ਪਰਿਭਾਸ਼ਾ ਇਹ ਵੀ ਬਣ ਜਾਂਦੀ ਹੈ ਕਿ ਕਿਸੇ ਘੜੇ ਦਾ ਢੱਕਣ ਨਹੀਂ, ਯਾਨੀ ਕਿ ਆਪਣੇ ਮਤਲਬ ਦੇ ਲਈ ਦੂਜਿਆਂ ਨੂੰ ਯੂਜ਼ ਕਰਨਾ, ਉਸ ਤੋਂ ਬਾਅਦ ਉਹਨਾਂ ਦੇ ਹੀ ਖਿਲਾਫ ਹੋ ਜਾਣਾ, ਇਹ ਇਸ ਤਰੀਕੇ ਦੇ ਨਾਲ ਇਹ ਕਰਦੇ ਹੁੰਦੇ ਨੇ। ਸੋ ਤੁਸੀਂ ਦੇਖੋ ਵੀ ਜਦੋਂ ਕਿਸਾਨੀ ਸੰਘਰਸ਼ ਜਿਹੜਾ ਲੜਿਆ ਜਾ ਰਿਹਾ ਸੀ ਉਸ ਵੇਲੇ ਸਪਿਰਿਟ ਸਿੱਖਾਂ ਦੀ ਲੱਗ ਰਹੀ ਸੀ, ਤੇ ਇਹੀ ਜਿਹੜੇ ਕਾਮਰੇਡ ਲੀਡਰ ਨੇ ਕਹਿ ਰਹੇ ਸੀ ਵੀ ਨਿਹੰਗ ਫੌਜਾਂ ਪਿੱਛੇ ਚਲੇ ਜਾਓ, ਨਿਸ਼ਾਨ ਸਾਹਿਬ ਨਹੀਂ ਲਾ ਸਕਦੇ, ਜੈਕਾਰੇ ਇੱਥੇ ਨਹੀਂ ਲਾ ਸਕਦੇ, ਦੀਪ sidhu ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਲੱਖੇ ਸਿਧਾਣੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਸਾਡੀ ਤਾਂ ਗੱਲਬਾਤ ਸਿੱਧੀ ਜਿਹੜੀ ਉਹ ਸੈਂਟਰ ਦੇ ਨਾਲ ਚੱਲ ਰਹੀ ਹੈ। ਉਸ ਤੋਂ ਬਾਅਦ ਇਹ ਵੀ ਖਬਰਾਂ ਨਿਕਲ ਕੇ ਆਈਆਂ ਵੀ ਖੇਤੀ ਮੰਤਰੀ ਦੇ ਘਰ ਬੈਠ ਕੇ ਇਹ ਜਿਹੜੇ ਕਾਮਰੇਡ ਲੀਡਰ ਸੀਗੇ ਉੱਥੇ ਜਸ਼ਨ ਮਨਾ ਰਹੇ ਸੀ, ਰਾਤ ਦਾ ਖਾਣਾ, ਉਸ ਤੋਂ ਬਾਅਦ ਪੈਗ ਵੀ ਕਹਿੰਦੇ ਬਣਾ ਬਣਾ ਕੇ ਇਹਨਾਂ ਨੂੰ ਦਿੱਤੇ ਗਏ ਸੀ। ਇਹ ਵੀ ਗੱਲਾਂ ਉਸ ਵੇਲੇ ਨਿਕਲ ਕੇ ਸਾਹਮਣੇ ਆਈਆਂ। ਹੁਣ ਜਦੋਂ ਗੱਲ ਇਹ ਕੀਤੀ ਜਾ ਰਹੀ ਹੈ ਭਈ ਚਾਰ ਪਿਆਰੇ ਵੀ ਤਾਂ ਉੱਥੋਂ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਵੀ ਜਿਹੜੇ ਬਿਹਾਰ ਤੋਂ ਸੀ, ਇਹ ਕਹਿ ਕੇ ਮਤਲਬ ਕਹਿਣ ਦਾ ਵੀ ਸਿੱਖਾਂ ਦਾ ਜਿਹੜਾ ਹੈਗਾ ਜਿਹੜਾ ਸਿੱਧਾ ਵੈਰ ਪ੍ਰਵਾਸੀਆਂ ਦੇ ਨਾਲ, ਭਈਆਂ ਦੇ ਨਾਲ ਪਵਾਇਆ ਜਾ ਰਿਹਾ ਇਹ ਬਿਆਨ ਦੇ ਕੇ, ਜਦ ਕਿ ਮਤਲਬ ਕਹਿਣ ਦਾ ਇਹ ਬਣਾ ਰਹੇ ਨੇ ਸਿੱਖ ਵਰਸਸ ਭਈਏ, ਜਦ ਕਿ ਇਹ ਗੱਲ ਨਹੀਂ ਹੈ। ਇਹਨੂੰ ਸਮਝਣਾ ਪਊਗਾ। ਅੱਜ ਸਿੱਖ ਇਕੱਲਾ ਵਿਰੋਧ ਨਹੀਂ ਕਰ ਰਿਹਾ, ਘਟਨਾ ਪੰਜਾਬ ਦੇ ਵਿੱਚ ਹੋਈ ਹੈ, ਪੰਜਾਬ ਦੇ ਇੱਕ ਵਸਿੰਦੇ ਦੇ ਨਾਲ ਇਹ ਘਟਨਾ ਵਾਪਰੀ ਹੈ ਜਿਸ ਦਾ ਛੋਟਾ ਜਿਹਾ ਪੰਜ ਸਾਲ ਦਾ ਬੱਚਾ ਜਿਹੜਾ ਹੈਗਾ ਉਹਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ, ਉਸ ਮਾਸੂਮ ਨੂੰ ਮਾਰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਪੰਜਾਬ ਖੜਾ ਹੋਇਆ। ਪੰਚਾਇਤਾਂ ਇਕੱਲੇ ਸਿੱਖਾਂ ਦੀਆਂ ਨਹੀਂ ਹੈਗੀਆਂ ਜਿਨ੍ਹਾਂ ਨੇ ਮਤੇ ਪਾਏ ਨੇ।
ਜਿਹੜੇ ਲੋਕ ਅੱਜ ਵਿਰੋਧ ਕਰ ਰਹੇ ਨੇ ਉਹ ਸਾਰੇ ਸਿੱਖ ਨਹੀਂ ਆ। ਮੈਂ ਪਿਛਲੇ ਦਿਨੀ ਹਿੰਦੂ ਜੈਂਟਲਮੈਨ ਵੀ ਦੇਖ ਰਿਹਾ ਵੀ ਉਹ ਵੀ ਇਹ ਗੱਲਾਂ ਕਰਦੇ ਹੋਏ ਨਜ਼ਰ ਆਏ ਕਿ ਭਾਈ ਕੋਈ ਤਾਂ ਵੈਰੀਫਿਕੇਸ਼ਨ ਹੋਵੇ, ਕੋਈ ਤਾਂ ਫਾਰਮ ਫਿਲ ਕਰਾਇਆ ਜਾਵੇ, ਕੋਈ ਆਉਣ ਦਾ ਉਹਨਾਂ ਦਾ ਤਰੀਕਾ ਬਣਾਇਆ ਜਾਵੇ, ਜਾਣ ਦਾ ਤਰੀਕਾ ਬਣਾਇਆ ਜਾਵੇ। ਸੋ ਮਤਲਬ ਕਹਿਣ ਦਾ ਵੀ ਇਹ ਚੀਜ਼ਾਂ ਚੱਲ ਰਹੀਆਂ, ਪਰ ਜਿਹੜੇ ਕਾਮਰੇਡ ਲੀਡਰ ਨੇ ਨਾ, ਉਹ ਆਪਣਾ ਇਹਦੇ ਵਿੱਚੋਂ ਮਫਾਦ ਕੱਢਣ ਦੇ ਲਈ, ਮਤਲਬ ਕਿ ਉਹ ਸਟੇਟ ਦੇ ਹੱਕ ਦੇ ਵਿੱਚ ਵੀ ਭੁਗਤਦੇ ਨੇ, ਤੇ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ ਉਹਦੇ ਨਾਲ ਕੀ ਹੁੰਦਾ ਵੀ ਸਿੱਧਾ ਫਸਾਦ ਸਿੱਖਾਂ ਦਾ ਜਿਹੜਾ ਪਾਇਆ ਜਾ ਰਿਹਾ ਉਹ ਪ੍ਰਵਾਸੀਆਂ ਦੇ ਨਾਲ। ਮਤਲਬ ਕਿ ਇਹ ਜੀ ਚਾਰ ਪਿਆਰੇ ਵੀ ਉੱਥੋਂ ਸੀ, ਸਾਨੂੰ ਦੱਸਿਆ ਜਾ ਰਿਹਾ। ਇਹ ਤੁਸੀਂ ਪੰਜਾਬ ਨੂੰ ਦੱਸੋ ਨਾ ਫਿਰ ਗੱਲਾਂ, ਤੁਸੀਂ ਸਿੱਖਾਂ ਨੂੰ ਕਿਉਂ ਦੱਸ ਰਹੇ ਹੋ? ਜਾਂ ਤੇ ਫਿਰ ਇਹ ਮੰਨ ਲਓ ਵੀ ਸਿੱਖਾਂ ਦਾ ਹੀ ਪੰਜਾਬ ਹੈਗਾ, ਸਿੱਖ ਹੀ ਨਿਰਣਾ ਲੈਣ ਤੇ ਉਹ ਗੱਲਬਾਤ ਬਣਦੀ ਹੈ। ਇੱਧਰ ਵੀ ਨਹੀਂ ਮੰਨਣਾ, ਉਦੋਂ ਕਹਿ ਦੇਣਾ ਸਿੱਖੀ ਸਪਿਰਿਟ ਦੇ ਨਾਲ ਇਹ ਜਿੱਤਿਆ ਨਹੀਂ ਗਿਆ ਹੈਗਾ ਮੋਰਚਾ। ਅੱਜ ਤੁਹਾਨੂੰ ਪੂਰਾ ਪੰਜਾਬ ਕਹਿ ਰਿਹਾ ਜਾਂ ਪੂਰੇ ਪੰਜਾਬ ਦੇ ਵਿੱਚ ਇੱਕ ਗੱਲਬਾਤ ਚੱਲ ਰਹੀ ਹੈ। ਅਸੀਂ ਅਸੀਂ ਇਹ ਵੀ ਗੱਲ ਮੈਂ ਪਹਿਲਾਂ ਕਲੀਅਰ ਕਰ ਦਵਾਂ, ਇਹ ਐਜ਼ ਸਿੱਖ ਜਾਂ ਸਿੱਖ ਕੌਮ, ਸਿੱਖ ਪੰਥ ਕਦੇ ਜਾਤੀ ਤੌਰ ਦੇ ਉੱਤੇ ਕਿਸੇ ਦਾ ਵਿਰੋਧ ਨਹੀਂ ਕਰਦੀ ਹੁੰਦੀ। ਅਸੀਂ ਭਈਆਂ ਦੇ, ਪ੍ਰਵਾਸੀਆਂ ਦੇ, ਉਹਨਾਂ ਦੇ ਰੰਗ ਰੂਪ, ਉਹਨਾਂ ਦੇ ਭੇਸ, ਉਹਨਾਂ ਦੀ ਬੋਲੀ, ਅਸੀਂ ਉਸ ਦੇ ਖਿਲਾਫ ਨਹੀਂ ਹੈ। ਅਸੀਂ ਉਸ ਚੀਜ਼ ਦੇ ਖਿਲਾਫ ਹਾਂ ਜੋ ਪੰਜਾਬ ਦੇ ਵਿੱਚ ਵਰਤ ਰਿਹਾ ਹੈ। ਡੈਮੋਗ੍ਰਾਫਿਕਲੀ ਪੰਜਾਬ ਕਿਵੇਂ ਚੇਂਜ ਹੋ ਰਿਹਾ। ਅਸੀਂ ਆਪਣੇ ਆਪ ਨੂੰ ਰੋਂਦੇ ਹਾਂ, ਅਸੀਂ ਆਪਣੇ ਦੁੱਖਾਂ ਨੂੰ ਰੋਂਦੇ ਹਾਂ, ਅਸੀਂ ਅਸੀਂ ਕਿਸੇ ਨਾਲ ਥੋੜੀ ਵੈਰ ਹੈ ਸਾਡਾ। ਅਸੀਂ ਤਾਂ ਕਹਿੰਦੇ ਹਾਂ ਕਿ ਸਾਡਾ ਪੰਜਾਬ ਸੇਫ ਰਵੇ, ਪੰਜਾਬ ਪੰਜਾਬੀਆਂ ਦਾ ਰਵੇ। ਜਿਵੇਂ ਜੋਗੀ ਜੀ ਕਰਦੇ ਨੇ ਆਪਣੇ ਯੂਪੀ ਸਟੇਟ ਵਾਸਤੇ, ਉਹ ਵੀ ਉਸੇ ਤਰੀਕੇ ਨਾਲ ਕਰਦੇ ਨੇ। ਤੁਹਾਨੂੰ ਯਾਦ ਹੋਣਾ ਹੈ ਨਰਿੰਦਰ ਮੋਦੀ ਹੋਰੀ ਜਦੋਂ ਪਹਿਲੀ ਵਾਰੀ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਗੁਜਰਾਤ ਦੇ ਵਿੱਚੋਂ ਸਿੱਖ ਕਿਸਾਨਾਂ ਨੂੰ ਜਿਹੜਾ ਹੈਗਾ ਸਟੇਟ ਨਿਕਾਲਾ ਦੇ ਦਿੱਤਾ ਗਿਆ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਜਿਹੜਾ ਕਬਜ਼ਾ ਕਰ ਲਿਆ ਗਿਆ, ਭਈ ਤੁਸੀਂ ਤਾਂ ਇੱਥੋਂ ਦੇ ਮੂਲ ਵਸਿੰਦੇ ਹੀ ਨਹੀਂ ਹੋ। ਸੋ ਉਦੋਂ ਇਹ ਕਾਮਰੇਡ ਲੀਡਰ ਜਿਹੜੇ ਹੈ ਉਹ ਬੋਲਦੇ ਨਹੀਂ ਹੈ। ਜੇ ਹਿਮਾਚਲ ਵਾਲੇ ਪਾਸੇ ਜਾ ਕੇ ਸਾਡੇ ਨੌਜਵਾਨਾਂ ਨੂੰ ਕੁੱਟ ਪੈਂਦੀ ਹੈ, ਉਦੋਂ ਇਹ ਕਾਮਰੇਡਾਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪੈ ਜਾਂਦੀਆਂ, ਉਦੋਂ ਬੋਲਦੇ ਨਹੀਂ ਹੈ ਕਿ ਉਹ ਇਹ ਉਦੋਂ ਇਹ ਵੀ ਕਹਿ ਸਕਦੇ ਵੀ ਸਾਡੇ ਗੁਰਦੁਆਰੇ ਵੀ ਹਿਮਾਚਲ 'ਚ ਹੈਗੇ ਆ, ਸਾਡਾ ਹੱਕ ਵੀ ਬਣਦਾ। ਜਾਂ ਤੁਸੀਂ ਇਹ ਵੀ ਸਟੇਟਮੈਂਟ ਉਸ ਵੇਲੇ ਦੇ ਸਕਦੇ ਸੀ ਕਿ ਕਿਸੇ ਵੇਲੇ ਹਿਮਾਚਲ ਵੀ ਜਿਹੜਾ ਖਾਲਸਾ ਰਾਜ ਦਾ ਹਿੱਸਾ ਰਿਹਾ, ਭਾਈ ਤੁਸੀਂ ਸਾਡੇ ਬੰਦਿਆਂ ਨੂੰ ਕਿਉਂ ਤੰਗ ਕਰਦੇ ਹੋ? ਉਦੋਂ ਨਹੀਂ ਬੋਲਣਾ ਕਿਉਂਕਿ ਉਦੋਂ ਸਟੇਟ ਕਹਿੰਦੀ ਹੈ ਵੀ ਤੁਸੀਂ ਚੁੱਪ ਰਹਿਣਾ। ਅੱਜ ਜਦੋਂ ਪੰਜਾਬ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਸੁਰੱਖਿਆ ਦੀ ਗੱਲ ਹੋ ਰਹੀ ਹੈ, ਮੈਂ ਫੇਰ ਤੁਹਾਨੂੰ ਦੱਸ ਦਵਾਂ ਇਹ ਕੀ ਬਣਾਉਣਾ ਚਾਹੁੰਦੇ ਨੇ, ਸਿੱਖ ਵਰਸਸ ਭਈਏ। ਪਰ ਅਸੀਂ ਕੀ ਸਮਝਦੇ ਹਾਂ, ਜੋ ਅਸਲ ਸਿਚੁਏਸ਼ਨ ਹੈਗੀ ਹੈ ਉਹ ਪੰਜਾਬ ਵਰਸਸ ਬੁਰੀਆਂ ਘਟਨਾਵਾਂ, ਪੰਜਾਬ ਵਰਸਸ ਖਤਰਾ। ਆਪਾਂ ਇਹਨੂੰ ਇਸ ਤਰੀਕੇ ਨਾਲ ਦੇਖੀਏ ਕਿ ਪੰਜਾਬ ਦੇ ਵਿੱਚ ਜ਼ਮੀਨਾਂ ਧੜਾ ਧੜ ਜਿਹੜੀਆਂ ਨੇ ਉਹ ਬਾਹਰਲਿਆਂ ਲੋਕਾਂ ਵੱਲੋਂ ਲਈਆਂ ਜਾ ਰਹੀਆਂ, ਜੋ ਸਾਡੇ ਹੀ ਖਿਲਾਫ ਕੱਲ੍ਹ ਨੂੰ ਜਿਹੜਾ ਹੈਗਾ ਉਹ ਸਾਰਾ ਸਾਡੇ ਉੱਤੇ ਹੀ ਆਉਣਾ ਆ। ਮਤਲਬ ਕਿ ਤੁਸੀਂ ਦੇਖੋ ਕੋਠੀਆਂ ਦੇ ਉੱਤੇ ਕਬਜ਼ੇ, ਜ਼ਮੀਨਾਂ ਜਿਹੜੀਆਂ ਨੇ ਉਹ ਲਈਆਂ ਜਾ ਰਹੀਆਂ। ਸੋ ਇਹ ਸਾਰਾ ਕੁਝ ਆਪਾਂ ਪੰਜਾਬ ਵਾਸਤੇ ਸੋਚ ਰਹੇ ਹਾਂ। ਕੱਲ੍ਹ ਨੂੰ ਜੇਕਰ ਇਸ ਤਰੀਕੇ ਦੀ ਕੋਈ ਘਟਨਾ ਇਹਨਾਂ ਕਾਮਰੇਡ, ਅਸੀਂ ਨਹੀਂ ਚਾਹੁੰਦੇ ਵੀ ਇਸ ਤਰ੍ਹਾਂ ਦਾ ਹੋਵੇ, ਹਨਾ। ਅਸੀਂ ਪਰਮਾਤਮਾ ਕੋਲੋਂ ਸਭ ਦੀ ਸੁੱਖ ਮੰਗਦੇ ਹਾਂ, ਅਸੀਂ ਭਈਆਂ ਦੀ ਵੀ ਸੁੱਖ ਮੰਗਦੇ ਹਾਂ, ਕਿਉਂਕਿ ਉਹ ਵੀ ਉਸ ਪਰਮਾਤਮਾ ਵੱਲੋਂ ਹੀ ਭੇਜੇ ਹੋਏ ਨੇ। ਅਸੀਂ ਕਿਸੇ ਧਰਤੀ ਦਾ ਵਿਰੋਧ ਨਹੀਂ ਕਰਦੇ। ਬੇਸ਼ੱਕ ਅਸੀਂ ਪਟਨਾ ਸਾਹਿਬ ਜਾਂਦੇ ਹਾਂ, ਅਸੀਂ ਕੋਈ ਧਰਤੀ ਦਾ ਵਿਰੋਧ ਥੋੜੀ ਕਰਦੇ ਹਾਂ।
ਸਾਡੇ ਲੰਗਰ ਉੱਥੇ ਵੀ ਚੱਲਦੇ ਨੇ। ਸਾਡੇ ਲੰਗਰ ਜਿਹੜੇ ਨੇ ਉਹ ਤੁਸੀਂ ਆਪ ਦੇਖੋ ਵੀ ਜਦੋਂ ਕਿਤੇ ਕਿਸੇ ਵੀ ਸਟੇਟ ਦੇ ਵਿੱਚ ਭਾਰੀ ਪੈਂਦੀ ਹੈ, ਅਸੀਂ ਇਹ ਥੋੜਾ ਦੇਖਦੇ ਹਾਂ ਵੀ ਇਹ ਜੀ ਭਈਏ ਨੇ ਅਸੀਂ ਨਹੀਂ ਜਾਣਾ। ਜੇ ਅਸੀਂ ਨਫ਼ਰਤ ਕਰਦੇ ਹੋਈਏ ਤਾਂ ਅਸੀਂ ਲੰਗਰ ਕਿਉਂ ਲਾਈਏ ਜਾ ਕੇ? ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਇਹ ਜਿਹੜੇ ਕਾਮਰੇਡ ਲੀਡਰ ਨੇ ਇਹ ਸਿਰਫ ਤੇ ਸਿਰਫ ਇੱਕ ਫਸਾਦ ਖੜਾ ਕਰਨਾ ਚਾਹੁੰਦੇ ਨੇ ਕਿ ਸਿੱਖ ਜਿਹੜੇ ਨੇ, ਪ੍ਰਵਾਸੀ ਜਿਹੜੇ ਨੇ, ਉਹ ਇਹਨਾਂ ਦੇ ਖਿਲਾਫ ਹੋ ਜਾਣ, ਉਧਰ ਵੀ ਘਟਨਾਵਾਂ ਜਿਹੜੀਆਂ ਵਾਪਰਨ ਲੱਗ ਪੈਣ, ਜਿਹੜੇ ਯੂਪੀ ਬਿਹਾਰ 'ਚ ਸਿੱਖ ਰਹਿੰਦੇ ਨੇ ਉਹਨਾਂ ਦੇ ਉੱਤੇ ਵੀ। ਤੁਸੀਂ ਦੇਖਿਓ ਵੀ ਜੇਕਰ ਕੋਈ ਆਉਂਦੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਬਾਹਰਲੀ ਸਟੇਟ ਦੇ ਵਿੱਚ ਸਿੱਖਾਂ ਦੇ ਨਾਲ, ਤੇ ਇਹ ਕਾਮਰੇਡ ਲੀਡਰ ਜਿਹੜੇ ਨੇ ਉਹਦੇ ਜ਼ਿੰਮੇਵਾਰ ਹੋਣਗੇ, ਕਿਉਂਕਿ ਇਹ ਭੜਕਾ ਰਹੇ ਨੇ, ਇਹ ਭੜਕਾ ਰਹੇ ਆ ਸਿੱਧੇ ਤੌਰ ਦੇ ਉੱਤੇ। ਅਸੀਂ ਕਿਸੇ ਧਰਤੀ ਦਾ ਵਿਰੋਧ ਨਹੀਂ ਕਰਦੇ। ਇਸ ਤਰੀਕੇ ਨਾਲ ਜੇ ਇਹ ਕਿਹਾ ਜਾ ਰਿਹਾ ਵੀ ਚਾਰ ਪਿਆਰੇ ਜਿਹੜੇ ਬਾਹਰਲੀਆਂ ਸਟੇਟਾਂ ਚੋਂ ਆ, ਗੁਰੂ ਗੋਬਿੰਦ ਸਿੰਘ ਸਾਹਿਬ ਉੱਥੋਂ ਦੇ ਆ, ਫਿਰ ਤਾਂ ਸਾਡੇ ਗੁਰੂ ਨਾਨਕ ਸਾਹਿਬ ਵੀ ਜਿਹੜੇ ਪਾਕਿਸਤਾਨ ਤੋਂ ਆਏ ਨੇ। ਤੇ ਤੁਸੀਂ ਮੈਂ ਮੈਂ ਤੇ ਇਹ ਹੈਰਾਨ ਆ ਵੀ ਇਹ ਆਪਣੇ ਆਪ ਨੂੰ ਕਈ ਵਾਰੀ ਇਹ ਵੀ ਕਹਿ ਦਿੰਦੇ ਵੀ ਅਸੀਂ ਪੜ੍ਹੇ ਲਿਖੇ ਆ। ਇਹ ਸਿੱਖੀ ਨੂੰ ਇੱਕ ਜਗ੍ਹਾ ਦੇ ਉੱਤੇ ਕਿਉਂ ਸਮੇਟਣਾ ਚਾਹੁੰਦੇ ਨੇ ਸਿੱਖ ਪੰਥ ਨੂੰ? ਪਹਿਲੀ ਗੱਲ ਤਾਂ ਇਹਨਾਂ ਦੇ ਕੋਲ ਕੋਈ ਅਧਿਕਾਰ ਨਹੀਂ। ਇਹ ਆਪਣੇ ਆਪ ਨੂੰ ਕਾਮਰੇਡ ਕਹਿੰਦੇ ਨੇ, ਜਕਾਰੇ ਨਾ ਲਾਓ, ਲੰਗਰ ਨਾ ਲਾਓ, ਸਾਡੇ ਪਰਾਂ ਚੱਲ ਜਾਓ, ਏਦਾਂ ਉਦਾਂ। ਪਰ ਜੇ ਮੰਨ ਲਓ ਇਹ ਇੱਕ ਆਪਾਂ ਕਹੀਏ ਵੀ ਇੱਕ ਆਪਣੇ ਤੌਰ ਦੇ ਉੱਤੇ ਵੀ ਕੋਈ ਕਿਸਾਨ ਲੀਡਰ ਵੀ ਹੈਗਾ, ਉਹਦੇ ਤੌਰ ਦੇ ਉੱਤੇ ਵੀ ਬਿਆਨ ਦਿੰਦੇ ਨੇ, ਫਿਰ ਇਹ ਸਿੱਖੀ ਨੂੰ ਇੱਕ ਥਾਂ ਦੇ ਉੱਤੇ ਸਮੇਟਣਾ ਕਿਉਂ ਚਾਹੁੰਦੇ ਆ? ਪੰਜਾਬ ਦੇ ਵਿੱਚ ਹੀ ਸਿੱਖੀ ਨੂੰ ਕਿਉਂ ਸਮੇਟਣਾ ਚਾਹੁੰਦੇ? ਅਸੀਂ ਤਾਂ ਨਹੀਂ ਕਦੀ ਇਦਾਂ ਚਾਹੁੰਦੇ। ਹੁਣ ਤੁਸੀਂ ਮਲੇਸ਼ੀਆ ਚਲੇ ਜਾਓ, ਸਿੰਗਾਪੁਰ ਚਲੇ ਜਾਓ, ਥਾਈਲੈਂਡ ਚਲੇ ਜਾਓ, ਤੁਹਾਨੂੰ ਉੱਥੇ ਦੇ ਸਿੱਖ ਮਿਲਣਗੇ ਜਿਨ੍ਹਾਂ ਦੀਆਂ ਤਿੰਨ ਤਿੰਨ ਚਾਰ ਚਾਰ ਨਸਲਾਂ ਉੱਥੋਂ ਦੀਆਂ ਹੋ ਗਈਆਂ। ਅਸੀਂ ਕਿੱਦਾਂ ਕਹਿ ਦਾਂਗੇ ਭਾਈ ਤੁਸੀਂ ਉਹਨਾਂ ਸਟੇਟਾਂ 'ਚ ਵੱਸਦੇ ਹੋ, ਉਹ ਉਹ ਬੋਲੀ ਕਿਉਂ ਬੋਲਦੇ ਹੋ, ਤੁਸੀਂ ਤਾਂ ਸਿੱਖੀ ਤਾਂ ਪੰਜਾਬ ਦੀ ਹੈਗੀ ਹੈ ਤੇ ਤੁਸੀਂ ਪੰਜਾਬੀ ਬੋਲੋ, ਤੁਸੀਂ ਇਦਾਂ ਦਾ ਖਾਓ, ਤੁਸੀਂ ਉਹਨਾਂ ਵਾਂਗੂ ਕਿਉਂ ਕਰਦੇ ਹੋ? ਹੈਂ, ਹੁਣ ਕੈਨੇਡਾ ਦੀ ਗੱਲ ਕਰ ਲਓ, ਸੌ ਸੌ ਸਾਲ ਹੋ ਗਏ ਉੱਥੇ ਗੁਰਦੁਆਰੇ ਬਣਿਆਂ ਨੂੰ ਤੇ ਉੱਥੇ ਦੇ ਵੀ ਸਿੱਖ ਹੈ। ਹੁਣ ਗੋਰੇ ਸਿੱਖਾਂ ਨੂੰ ਅਸੀਂ ਕਿਵੇਂ ਕਹਿ ਦਾਂਗੇ ਕਿ ਭਾਈ ਤੁਸੀਂ ਆਪਣੀ ਅੰਗਰੇਜ਼ੀ ਛੱਡ ਦਿਓ ਤੇ ਤੁਸੀਂ ਪੰਜਾਬੀ ਬੋਲੋ, ਤੁਸੀਂ ਪ੍ਰਸ਼ਾਦਾ ਛਕਿਆ ਕਰੋ, ਆਪ ਆਪਣੇ ਜਿਹੜੇ ਪਕਵਾਨ ਹੈ ਉਹ ਨਾ ਖਾਇਆ ਕਰੋ, ਕਲਚਰ ਵੀ ਸਾਡੇ ਵਾਲਾ ਫੋਲੋ ਕਰੋ। ਨਹੀਂ, ਸਿੱਖੀ ਨੂੰ ਇੱਕ ਜਗ੍ਹਾ ਸਮੇਟ ਸਮੇਟ ਨਹੀਂ ਸਕਦੇ। ਅੱਜ ਸਿੱਖੀ ਵਿਸ਼ਾਲ ਹੋ ਚੁੱਕੀ ਹੈ। ਉਹ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਨੇ, ਭਾਵੇਂ ਪਟਨਾ ਸਾਹਿਬ ਬਿਹਾਰ ਦੇ ਵਿੱਚ ਲੋਕ ਰਹਿੰਦੇ ਨੇ, ਉਹ ਕੁਛ ਉਹਨਾਂ ਦੀਆਂ ਆਦਤਾਂ, ਕੁਛ ਉਹਨਾਂ ਦਾ ਕਲਚਰ ਜਿਹੜਾ ਪ੍ਰਵਾਸੀਆਂ ਵਰਗਾ ਹੋਏਗਾ। ਤੇ ਆਪਾਂ ਇਹ ਥੋੜੀ ਕਹਿ ਦਾਂਗੇ ਵੀ ਨਹੀਂ ਜੀ ਉਹ ਤੁਸੀਂ ਗਲਤ ਹੋ। ਗਲਤ ਨਹੀਂ ਹੈ ਉਹ, ਕਿਉਂਕਿ ਉਹ ਸਟੇਟ ਦੇ ਸਿੱਖ ਨੇ, ਅਸੀਂ ਪੰਜਾਬ ਦੇ ਸਿੱਖ ਹੈਗੇ ਆ। ਅਸੀਂ ਇਹ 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 ਗੱਲ ਧਰਮ ਦੀ ਹੈ ਹੀ ਨਹੀਂ, ਇਹ ਗੱਲ ਪੰਜਾਬ ਵਰਸਸ ਦੂਸਰੀ ਸਟੇਟ ਹੈ। ਜੇ ਮੈਂ ਫਿਰ ਇੱਕ ਦੁਬਾਰਾ ਇਹਨੂੰ ਗੱਲ ਕਰੀਏ ਆਪਾਂ ਵੀ ਇਹ ਸਟੇਟ ਵਰਸਸ ਸਟੇਟ ਹੈ ਕਿ ਅੱਜ ਆਪਾਂ ਇੱਕ ਸਟੇਟ ਦੀ ਗੱਲ ਕਰ ਰਹੇ ਹਾਂ ਕਿ ਸਾਡੀ ਸਟੇਟ ਜਿਹੜੀ ਹੈ ਉਹ ਖਤਰੇ ਦੇ ਵਿੱਚ ਪਈ ਹੋਈ ਹੈ, ਉਹਦੇ ਵਿੱਚ ਹਿੰਦੂ ਵੀ ਵੱਸਦਾ, ਕੱਲ ਨੂੰ ਕਿਸੇ ਹਿੰਦੂ ਦੇ ਬੱਚੇ ਦੇ ਨਾਲ ਵੀ ਕੋਈ ਕਰਮ ਹੋ ਸਕਦਾ ਹੈ, ਕਿਸੇ ਕਾਮਰੇਡ ਲੀਡਰ ਦੇ ਬੱਚੇ ਦੇ ਨਾਲ ਵੀ ਕੋਈ ਕਰਮ ਹੋ ਸਕਦਾ, ਕਿਸੇ ਮੁਸਲਮਾਨ ਦੇ ਨਾਲ ਵੀ ਹੋ ਸਕਦਾ। ਆਪਾਂ ਅੱਜ ਸਟੇਟ ਦੀ ਗੱਲ ਕਰ ਰਹੇ ਹਾਂ। ਬਿਹਾਰ ਜਿਹੜੀ ਹੈ, ਜੇ ਇਹ ਗੱਲ ਕਰਦੇ ਆ ਨਾ ਵੀ ਉਹ ਤਾਂ ਬਿਹਾਰ ਤੋਂ ਸੀ, ਤੇ ਜਦੋਂ ਤੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਨਮ ਹੋਇਆ ਉਦੋਂ ਤਾਂ ਭਾਰਤ ਵੀ ਨਹੀਂ ਸੀ। ਉਦੋਂ ਤਾਂ ਭਾਰਤ ਵੀ ਜਿਹੜਾ ਹੈਗਾ ਉਹ ਬਾਅਦ ਚ ਬਣਿਆ ਸੰਤਾਲੀ ਦੇ ਵਿੱਚ ਆ ਕੇ। ਸੰਤਾਲੀ ਤੋਂ ਪਹਿਲਾਂ ਤੇ ਜਿਹੜੀਆਂ ਪੰਜ ਸੌ ਪੈਂਤੀ ਰਿਆਸਤਾਂ ਹੁੰਦੀਆਂ ਸੀ, ਰਿਆਸਤਾਂ ਦਾ ਸਮੂਹ ਸੀ ਇਹ।
ਸੋ ਮਤਲਬ ਕਿ ਇਹ ਲੋਕ ਗੱਲਾਂ ਕਰ ਜਾਂਦੇ ਨੇ ਕਿਉਂਕਿ ਇਹਨਾਂ ਦੇ ਅੰਦਰ ਸਿੱਖਾਂ ਪ੍ਰਤੀ ਜ਼ਹਿਰ ਭਰਿਆ ਹੋਇਆ। ਇਹ ਹਮੇਸ਼ਾ ਜਦੋਂ ਜਦੋਂ ਇਹਨਾਂ ਨੂੰ ਮੌਕਾ ਮਿਲਦਾ ਉਦੋਂ ਇਹ ਗੱਲਾਂ ਜਿਹੜੀਆਂ ਕਰਦੇ ਨੇ। ਅਸੀਂ ਇਹ ਵੀ ਨਹੀਂ ਕਹਿੰਦੇ ਭਈ ਇਹ ਜੀ ਸਾਰੇ ਹੀ ਭਜਾ ਦਿਓ, ਸਾਰਾ ਕੁਝ ਹੀ ਕਰ ਦਿਓ, ਕਿਉਂਕਿ ਜਿਹੜੀ ਇਹ ਮਾਈਗ੍ਰੇਸ਼ਨ ਹੁੰਦੀ ਹੈ ਨਾ, ਇਹਦੇ ਸਿਰ ਦੇ ਉੱਤੇ ਕਈ ਕਾਰੋਬਾਰ ਕਈ ਵਾਰੀ ਟਿਕੇ ਹੁੰਦੇ ਨੇ। ਪਰ ਕੋਈ ਤਰੀਕਾ ਤਾਂ ਹੋਵੇ ਯਾਰ, ਕੁਛ ਕੋਈ ਗੱਲਬਾਤ ਤਾਂ ਹੋਵੇ। ਹੁਣ ਮੈਂ ਤੇ ਦਾਦ ਦਿੰਨਾ, ਫਿਰ ਜੇ ਆਪਾਂ ਇਹ ਵੀ ਗੱਲ ਕਹੀਏ ਨਾ, ਮੈਂ ਦਾਦ ਦਿੰਨਾ ਹਿਮਾਚਲ ਦੇ ਲੀਡਰਾਂ ਦੀ। ਹਿਮਾਚਲ ਜਦੋਂ ਬਣਿਆ, ਜਿਹੜੇ ਉਹਦੇ ਲੀਡਰ ਪਹਿਲੇ ਆਏ, ਉਹਨਾਂ ਨੇ ਕਿਵੇਂ ਸਟਾਪ ਕੀਤਾ ਵੀ ਇੱਥੇ ਕੋਈ ਜ਼ਮੀਨ ਨਹੀਂ ਲੈ ਸਕਦਾ। ਮੈਂ ਅੱਜ ਦਾਦ ਦਿੰਨਾ ਉਹਨਾਂ ਦੀ। ਜੰਮੂ ਕਸ਼ਮੀਰ ਦੇ ਲੀਡਰਾਂ ਨੂੰ ਮੈਂ ਸ਼ਾਬਾਸ਼ ਕਹਿੰਦਾ ਜਿਨ੍ਹਾਂ ਨੇ ਆਉਂਦਿਆਂ ਇਹ ਸਟੇਟ ਕਾਨੂੰਨ ਬਣਾਏ ਕਿ ਅਸੀਂ ਠੀਕ ਹੈ ਤੁਹਾਡੇ ਨਾਲ ਰਲ ਜਾਂਦੇ ਹਾਂ, ਭਾਰਤ ਨੂੰ ਕਿਹਾ, ਪਰ ਸਾਡੇ ਆਹ ਗੱਲਾਂ ਹੋਣੀਆਂ ਚਾਹੀਦੀਆਂ। ਬੇਸ਼ੱਕ ਅੱਜ ਤਿੰਨ ਸੌ ਸੱਤਰ ਟੁੱਟ ਚੁੱਕੀ ਆ, ਪਰ ਕਿਤੇ ਨਾ ਕਿਤੇ ਉਹ ਲੀਡਰ ਆਪਣੀ ਸਟੇਟ ਵਾਸਤੇ ਖੜੇ ਤਾਂ ਸਹੀ। ਸਾਡੇ ਭਾਵੇਂ ਕਾਮਰੇਡ ਲੀਡਰ ਹੋਣ, ਸਾਡੇ ਭਾਵੇਂ ਪੰਥਕ ਲੀਡਰ ਹੋਣ, ਸਾਡੇ ਭਾਵੇਂ ਰਾਜਨੀਤਿਕ ਲੀਡਰ ਹੋਣ, ਇਹ ਸਾਰੇ ਹੀ ਜਿਹੜੇ ਨੇ ਦੂਜਿਆਂ ਦੇ ਹੱਕ ਦੇ ਵਿੱਚ ਭੁਗਤਦੇ ਰਹੇ। ਪੰਜਾਬ ਦੇ ਹੱਕ ਦੇ ਵਿੱਚ ਇਹਨਾਂ ਚੋਂ ਕੋਈ ਵੀ ਨਹੀਂ ਭੁਗਤਦਾ। ਪ੍ਰਕਾਸ਼ ਸਿੰਘ ਬਾਦਲ ਨੇ ਜਿੰਨੇ ਭਈਆਂ ਦੇ ਪ੍ਰਵਾਸੀਆਂ ਦੇ ਜਿਹੜੇ ਜਿਹੜੇ ਹੈਗੇ ਨੇ ਆਧਾਰ ਕਾਰਡ ਬਣਾਏ ਆ, ਉਹਨੇ ਸ਼ੁਰੂਆਤ ਕੀਤੀ ਆ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਤੇ ਲਗਾਤਾਰ ਹੁਣ ਚੱਲਿਆ ਆਉਂਦਾ ਹੈ ਨਾ। ਇਹ ਵੀ ਦੂਜਿਆਂ ਦੇ ਹੱਕ ਦੇ ਵਿੱਚ ਭੁਗਤਦੇ ਰਹੇ। ਸਾਡੇ ਪੱਤਰਕਾਰ ਕਹਿੰਦੇ ਕਹਾਉਂਦੇ ਜਿਹੜੇ ਅੱਜ ਕੱਲ੍ਹ ਪੋਡਕਾਸਟਾਂ ਕਰ ਕਰਕੇ ਬੜੇ ਚਰਚਾ ਦੇ ਵਿੱਚ ਨੇ, ਇਹ ਵੀ ਕਹਿੰਦੇ ਨੇ ਸਾਡੇ ਪੰਜਾਬੀ ਵੀ ਤਾਂ ਜਾਂਦੇ ਨੇ, ਅਸੀਂ ਕਿਉਂ ਵਿਰੋਧ ਕਰਦੇ ਹਾਂ? ਅਸੀਂ ਕਿਸੇ ਤਰੀਕੇ ਨਾਲ ਜਾਂਦੇ ਹਾਂ। ਮੈਂ ਅੱਗੇ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਬੜੀ ਵਾਰੀ ਇਹ ਗੱਲ ਐਕਸਪਲੇਨ ਕੀਤੀ ਹੈ ਕਿ ਜਦੋਂ ਅਸੀਂ ਇੱਥੋਂ ਜਾਂਦੇ ਹਾਂ ਨਾ, ਵੀਜ਼ਾ ਵੀਜ਼ਾ ਸ਼ਰਤਾਂ ਦੇ ਆਧਾਰ ਤੇ ਮਿਲਦਾ ਹੈ, ਵੀਜ਼ਾ ਰਾਸ਼ਨ ਕਾਰਡ ਦਿਖਾ ਕੇ ਨਹੀਂ ਮਿਲਦਾ। ਸ਼ਰਤਾਂ ਕੀ ਹੁੰਦੀਆਂ ਨੇ? ਤੁਹਾਡਾ ਟਰੈਕ ਰਿਕਾਰਡ ਚੈੱਕ ਕੀਤਾ ਜਾਂਦਾ ਹੈ, ਪੁਲਿਸ ਕਲੀਅਰੈਂਸ ਸਰਟੀਫਿਕੇਟ ਹੁੰਦਾ ਹੈ। ਜੇ ਸਟੂਡੈਂਟ ਜਾਂਦੇ ਹੋ, ਐਜੂਕੇਸ਼ਨ ਲੈਵਲ ਕੀ ਹੈ, ਕਿੰਨੇ ਬੈਂਡ ਨੇ, ਸਾਡੀ ਕੰਟਰੀ 'ਚ ਆ ਰਹੇ ਹੋ, ਬੋਲਣਾ ਕਿਵੇਂ ਆ ਤੁਸੀਂ। ਫਿਰ ਉਹਨਾਂ ਦੇ ਕੋਲ ਉੱਥੇ ਜਿੱਥੇ ਜਾਂਦੇ ਨੇ ਉੱਥੇ ਤਰੀਕੇ ਦੇ ਨਾਲ ਉਹ ਰਹਿੰਦੇ ਨੇ, ਉੱਥੇ ਕੋਈ ਕ੍ਰਾਈਮ ਨਹੀਂ ਕਰਦੇ। ਜੇ ਕ੍ਰਾਈਮ ਕਰਦੇ ਆ ਤੇ ਵੱਡੀਆਂ ਸਜ਼ਾਵਾਂ ਹੁੰਦੀਆਂ ਨੇ। ਇਸ ਕਰਕੇ ਉਹਨਾਂ ਦੇ ਤੌਰ ਤਰੀਕੇ ਸਿੱਖਦੇ ਨੇ। ਪਹਿਲਾਂ ਤੁਹਾਨੂੰ ਟੈਂਪਰੇਰੀ ਵੀਜ਼ਾ ਦਿੰਦੇ ਨੇ ਪੰਜ ਸਾਲ ਦਾ, ਛੇਵੇਂ ਸਾਲ ਤੁਹਾਨੂੰ ਪੱਕੀ ਪੱਕਾ ਵੀਜ਼ਾ ਦਿੰਦੇ ਨੇ, ਸੱਤਵੇਂ ਸਾਲ ਤੁਹਾਨੂੰ ਕਹਿੰਦੇ ਨੇ ਵੀ ਹੁਣ ਤੁਸੀਂ ਜਦੋਂ ਸਾਡਾ ਕਲਚਰ ਸਿੱਖ ਚੁੱਕੇ ਹੋ, ਟੈਸਟ ਹੁੰਦੇ ਨੇ ਬਕਾਇਦਾ, ਇਹ ਸਾਡੀ ਬੋਲੀ ਸਿੱਖ ਚੁੱਕੇ ਹੋ, ਤੇ ਹੁਣ ਤੁਸੀਂ ਸਾਡੇ ਜਿਹੜੇ ਸਮਾਜ ਦਾ ਹਿੱਸਾ ਬਣਨ ਦੇ ਲਾਇਕ ਹੋ ਗਏ ਹੋ, ਆਹ ਲਓ ਚੱਕੋ ਸਿਟੀਜ਼ਨ। ਤੇ ਚਾਲੀ ਚਾਲੀ ਸਾਲ ਦੀ ਉਮਰ ਹੋ ਜਾਂਦੀ ਹੈ ਉਹਨਾਂ ਲੋਕਾਂ ਦੀ ਜਿਹੜੇ ਸਿਟੀਜ਼ਨਸ਼ਿਪ ਲੈਂਦੇ ਨੇ। ਤੇ ਇਹ ਕੀ ਆ ਵੀ ਢਾਈ ਸੌ ਰੁਪਏ ਦੀ ਟਿਕਟ ਚੱਕੋ, ਅਗਲੇ ਦਿਨ ਜਾ ਕੇ ਰਾਸ਼ਨ ਕਾਰਡ ਬਣਾਓ, ਆਧਾਰ ਕਾਰਡ ਬਣਾਓ, ਤੇ ਤਿੰਨ ਚਾਰ ਦਿਨਾਂ ਬਾਅਦ ਪਲਾਟ ਦਾ ਸੌਦਾ ਮਾਰੋ ਤੇ ਚਲੋ ਜੀ ਪੱਕੇ ਵਸਿੰਦੇ ਬਣ ਗਏ। ਸੋ ਆਪਾਂ ਆਹ ਚੀਜ਼ ਦਾ ਜਿਹੜਾ ਹੈਗਾ ਵਿਰੋਧ ਕਰਦੇ ਹਾਂ। ਇਹਦੇ ਉੱਤੇ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ ਕਿ ਭਾਈ ਜਿਹੜੇ ਪੰਜਾਬ ਦੀ ਜਿਹੜੇ ਗੁਰਦੁਆਰਿਆਂ ਦੀ ਆਪਾਂ ਅੱਜ ਗੱਲ ਕਰਦੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਚਹਿਲ ਪਹਿਲ ਹੈ, ਗੁਰਦੁਆਰਾ ਸਾਹਿਬਾਨ ਨੇ, ਸਾਡੇ ਮੰਦਿਰ ਨੇ, ਸਾਡੀਆਂ ਮਸੀਤਾਂ ਨੇ, ਜਿੱਥੇ ਸਾਡੇ ਨੇਟਿਵ ਪੰਜਾਬੀ ਜਿਹੜੇ ਹੈਗੇ ਨੇ ਬੜੇ ਚਾਅ ਦੇ ਨਾਲ ਉੱਥੇ ਜਾਂਦੇ ਨੇ। ਕੱਲ੍ਹ ਨੂੰ ਜੇ ਉੱਥੇ ਪੰਜਾਬੀ ਰਹੇ ਨਾ, ਆਲੇ ਦੁਆਲੇ ਹੋਰ ਲੋਕ ਉੱਥੇ ਆਏ, ਤੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕੌਣ ਕਰੇਗਾ? ਮੰਦਰਾਂ ਦੀ ਸੇਵਾ ਸੰਭਾਲ ਕੌਣ ਕਰੇਗਾ? ਕਲਚਰ ਵੱਖਰੇ ਵੱਖਰੇ ਨੇ ਨਾ, ਬੇਸ਼ੱਕ ਭਾਵੇਂ ਉਹ ਵੀ ਹਿੰਦੂ ਹੋਣ, ਇਹ ਵੀ ਹਿੰਦੂ ਹੋਣ, ਪਰ ਕਲਚਰ ਦੀ ਗੱਲ ਹੁੰਦੀ ਹੈ।
ਸੋ ਪੰਜਾਬ ਦਾ ਕਲਚਰ ਪੰਜਾਬ ਦਾ ਹੀ ਹੈ। ਉਹ ਉਹਨੂੰ ਜੇ ਕਲਚਰ ਨੂੰ ਵਾਧਾ ਫੁੱਲਦਾ ਦੇਖਣਾ ਚਾਹੁੰਦੇ ਆ ਤੇ ਉਹਨੂੰ ਮੈਜੋਰਿਟੀ ਦੇ ਵਿੱਚ ਰੱਖਣਾ ਜ਼ਰੂਰੀ ਹੁੰਦਾ। ਜੇ ਅਸੀਂ ਮੈਜੋਰਿਟੀ ਦੇ ਵਿੱਚ ਨਾ ਰਵਾਂਗੇ ਤੇ ਸਾਡਾ ਕਲਚਰ ਵੀ ਮੈਜੋਰਿਟੀ 'ਚ ਨਹੀਂ ਰਹਿਣਾ, ਸਾਡੀ ਦਸਤਾਰ ਵੀ ਮੈਜੋਰਿਟੀ 'ਚ ਨਹੀਂ ਰਹੂਗੀ, ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਉੱਤੇ ਜਿਹੜਾ ਆਲੇ ਦੁਆਲੇ ਹੈ ਉਹ ਹੋਰ ਹੀ ਤਰੀਕੇ ਦਾ ਜਿਹੜਾ ਹੈਗਾ ਕਾਇਆਕਲਪ ਛਾ ਜਾਏਗਾ। ਸੋ ਮੈਨੂੰ ਲੱਗਦਾ ਵੀ ਇਹ ਕਾਫੀ ਕੁਝ ਜਿਹੜੇ ਆਪਾਂ ਗੱਲਾਂ ਕਰ ਗਏ ਆ, ਪਰ ਕਾਮਰੇਡ ਜਿਹੜੇ ਨੇ ਸਿਰਫ ਤੇ ਸਿਰਫ ਮਤਲਬ ਪ੍ਰਸਤ ਨੇ। ਇਹ ਇਹ ਉਸ ਵੇਲੇ ਆ ਕੇ ਬਾਹਰ ਨਿਕਲ ਆਉਂਦੇ ਨੇ ਜਦੋਂ ਕੋਈ ਗੱਲ ਪੰਜਾਬ ਦੇ ਹਿੱਤ ਦੀ ਹੁੰਦੀ ਹੈ ਤੇ ਫਿਰ ਇਹ ਫਸਾਦ ਪਾਉਣ ਦੇ ਲਈ ਅੱਗੇ ਆ ਜਾਂਦੇ ਨੇ। ਸੋ ਬੜੀਆਂ ਗੱਲਾਂ ਨੇ ਹੋਰ ਜਿੰਨੀਆਂ ਮਰਜ਼ੀ ਐਡ ਕਰੀ ਜਾਓ, ਪਰ ਮੈਨੂੰ ਲੱਗਦਾ ਪਈ ਕਾਫੀ ਹੈ ਤੇ ਬਾਕੀ ਇਹਨਾਂ ਨੂੰ ਜਵਾਬ ਜਿਹੜੇ ਨੇ ਲੋਕ ਦੇ ਹੀ ਰਹੇ ਨੇ। ਇਹਨਾਂ ਦੀਆਂ ਕਿਸਾਨ ਜਥੇਬੰਦੀਆਂ ਦੇ ਹੋਰ ਲੀਡਰ ਇਹਨਾਂ ਨੂੰ ਕਹਿ ਰਹੇ ਨੇ ਮਾਫੀ ਮੰਗੋ, ਨਹੀਂ ਤੇ ਅਸੀਂ ਐਂ ਕਰਾਂਗੇ, ਉਹ ਕਰਾਂਗੇ। ਸੋ ਇਹਨਾਂ ਦੇ ਖਿਲਾਫ ਵੀ ਹੋਏ ਹੋਏ ਨੇ, ਏਡੀ ਕੋਈ ਗੱਲ ਨਹੀਂ ਹੈਗੀ ਜੀ।
ਹਾਂ ਜੀ ਜਸ ਸਿੰਘ ਜੀ, ਤੁਸੀਂ ਕਹਿ ਲਓ ਕਿ ਕਾਫੀ ਵਧੀਆ ਢੰਗ ਦੇ ਨਾਲ ਤੁਸੀਂ ਇੱਕ ਮੈਸੇਜ ਦੇ ਦਿੱਤਾ ਹੈ ਲੋਕਾਂ ਨੂੰ ਕਿ ਕਿਸੇ ਵੀ ਪਾਸੇ ਨੂੰ ਕਹਿ ਲਓ ਕਿ ਇਹੋ ਜਿਹਾ ਮਾਹੌਲ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ ਜੋ ਪੰਜਾਬ ਦੇ ਵਿੱਚ ਕਹਿ ਲਓ ਕਿ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰੇ। ਥੋੜਾ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ। ਤੇ ਮੈਂ ਇੱਕ ਬੇਨਤੀ ਕਰ ਦਿੰਦਾ, ਕਿਉਂਕਿ ਸਾਡੇ ਬਹੁਤ ਸਾਰੇ ਦਰਸ਼ਕ ਨੇ ਦੇਖਦੇ ਨੇ ਸਾਨੂੰ, ਇੱਕ ਲੱਖ ਚਾਰ ਪੰਜ ਹਜ਼ਾਰ ਜਿਹੜਾ ਸਾਡਾ ਸਬਸਕ੍ਰਾਈਬਰ ਹੈਗਾ, ਪਰ ਜਦੋਂ ਵੀਵਰਸ਼ਿਪ ਦੀ ਗੱਲ ਆਉਂਦੀ ਹੈ ਕਈ ਵਾਰੀ ਘੱਟ ਹੁੰਦੀ ਹੈ। ਤੇ ਮੈਨੂੰ ਕਿਸੇ ਨੇ ਕਿਹਾ ਵੀ ਭਾਈ ਤੁਸੀਂ ਇਹ ਵੀ ਬੇਨਤੀ ਕਰਿਆ ਕਰੋ ਵੀ ਸਬਸਕ੍ਰਾਈਬ ਤਾਂ ਤੁਸੀਂ ਕਰ ਲਿਆ ਚੈਨਲ, ਪਰ ਬੈਲ ਆਈਕਨ ਜਿਹੜਾ ਨਾਲ ਇੱਕ ਘੰਟੀ ਜੀ ਹੁੰਦੀ ਹੈ, ਆਈਕਨ ਹੁੰਦਾ, ਉਹਨੂੰ ਜ਼ਰੂਰ ਦੱਬਿਆ ਕਰੋ। ਉਹਦਾ ਕੀ ਹੈ ਵੀ ਜਦੋਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤੇ ਤੁਹਾਡੇ ਤੱਕ ਉਹ ਵੀਡੀਓ ਜਿਹੜੀ ਹੈ ਪਹਿਲਾਂ ਪਹੁੰਚਦੀ ਹੈ ਕਿ ਤੁਸੀਂ ਨੋਟੀਫਿਕੇਸ਼ਨ ਔਨ ਕੀਤਾ ਹੋਇਆ। ਤੇ ਜੇ ਮੰਨ ਲਓ ਵੀ ਭੱਜ ਦੌੜ ਦੇ ਵਿੱਚ ਤੁਹਾਡੇ ਕੋਲੋਂ ਸਰਚ ਕਰਕੇ ਉਹ ਵੀਡੀਓ ਨਹੀਂ ਲੱਭੀ, ਤੇ ਜੇ ਬੈਲ ਆਈਕਨ ਦੱਬਿਆ ਹੋਏਗਾ ਤੇ ਤੁਹਾਡੇ ਕੋਲ ਪਹਿਲ ਦੇ ਆਧਾਰ ਦੇ ਉੱਤੇ ਵੀਡੀਓ ਪਹੁੰਚ ਜਾਏਗੀ। ਤੇ ਇਸ ਕਰਕੇ ਬੈਲ ਆਈਕਨ ਜ਼ਰੂਰ ਦਬਾਓ। ਜਿਨ੍ਹਾਂ ਨੇ ਪਹਿਲਾਂ ਵੀ ਸਬਸਕ੍ਰਾਈਬ ਕਰ ਲਿਆ ਉਹ ਵੀ ਜ਼ਰੂਰ ਦਬਾਓ ਜਾ ਕੇ ਚੈਨਲ ਦੇ ਉੱਤੇ, ਤੇ ਜਿਹੜੇ ਹੁਣ ਨਵੇਂ ਸਬਸਕ੍ਰਾਈਬਰ ਨੇ ਉਹ ਸਬਸਕ੍ਰਾਈਬ ਵੀ ਕਰੋ ਤੇ ਨਾਲ ਬੈਲ ਆਈਕਨ ਜ਼ਰੂਰ ਵਜਾਓ। ਧੰਨਵਾਦ।